ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਜੇਕਰ ਆਪਾਂ ਝੋਨੇ ਦੇ ਵਿੱਚ ਹਲਦੀ ਰੋਗ ਜਾਂ ਡੋਡੀ ਦਾ ਆਉਣਾ, ਇਹਦੇ ਬਾਰੇ ਗੱਲ ਕਰੀਏ, ਜਦੋਂ ਆਪਾਂ ਝੋਨੇ 'ਤੇ ਸਪਰੇਅ ਕਰਨੀ ਹੈ, ਪਹਿਲਾਂ ਤਾਂ ਸਹੀ ਸਮਾਂ ਸਪਰੇਅ ਦਾ ਕੀ ਹੋਣਾ ਚਾਹੀਦਾ ਹੈਗਾ ਆਪਣਾ। ਵੀ ਦੇਖੋ, ਜਦੋਂ ਆਪਾਂ ਝੋਨੇ 'ਤੇ ਸਪਰੇਅ ਕਰਨੀ ਹੈ, ਝੋਨਾ 5-7% ਜਦੋਂ ਨਿਸਰਿਆ ਹੋਵੇ, ਆਪਣੇ ਪਾਈਪਾਂ ਤੋਂ ਝੋਨਾ ਬਾਹਰ ਆ ਜੇ, ਉਦੋਂ ਆਪਾਂ ਨੂੰ ਸਪਰੇਅ ਕਰਨੀ ਚਾਹੀਦੀ ਹੈ ਫੰਗੀਸਾਈਡ। ਅਸਲ ਆਪਣੇ ਹਰੇਕ ਦੇ ਮਨ ਵਿੱਚ ਇਹ ਆਉਂਦਾ ਹੈ ਵੀ ਯਾਰ ਇਹ ਤਾਂ ਪਰਮਲ ਜੀਰੀ ਹੈਗੀ, ਵੀ ਇਹਦੇ ਵਿੱਚ ਕੋਈ ਜ਼ਿਆਦਾ ਆਪਾਂ ਨੂੰ ਫੰਗੀਸਾਈਡ ਦੀ ਜ਼ਰੂਰਤ ਨਹੀਂ ਹੁੰਦੀ, ਇਹ ਤਾਂ ਇੱਦਾਂ ਹੀ ਪੱਕ ਜਾਂਦੀ ਹੈ, ਇਹ 'ਤੇ ਕੋਈ ਫੰਗੀਸਾਈਡ ਦੀ ਲੋੜ ਨਹੀਂ, ਇਕੱਲੀ ਸੁੰਡੀ ਵਾਲੀ ਕਰ ਦਿਓ। ਪਰ ਨਹੀਂ, ਕਿਉਂਕਿ ਜੇਕਰ ਆਪਾਂ ਹਲਦੀ ਰੋਗ ਨੂੰ ਰੋਕਣਾ ਹੈ, ਕਿਉਂਕਿ ਇਸ ਵਾਰ ਗਰਮੀ ਜ਼ਿਆਦਾ ਪਈ ਹੈ ਅਤੇ ਥੋੜ੍ਹਾ ਜਿਹਾ ਯੂਰੀਆ ਵੀ ਝੋਨਿਆਂ ਦੇ ਵਿੱਚ ਜ਼ਿਆਦਾ ਪਿਆ ਹੈਗਾ। ਸੋ ਇਸ ਕਰਕੇ ਜੇ ਆਪਾਂ ਇਹ ਗੱਲ ਨੂੰ ਮੰਨੀਏ ਵੀ ਬਾਸਪਤੀ ਹੈ, ਉਹਤੇ ਤਾਂ ਦੇਖੋ ਫੰਗੀਸਾਈਡ ਹੋਣਾ ਹੀ ਹੋਣਾ ਹੈ, ਲਾਜ਼ਮੀ ਹੈ। ਪਰ ਜੇਕਰ ਪਰਮਲ ਦੀ ਗੱਲ ਕਰੀਏ, ਇਹਦੇ 'ਤੇ ਵੀ ਇੱਕ ਫੰਗੀਸਾਈਡ ਸਪਰੇਅ ਬਹੁਤ ਜ਼ਰੂਰੀ ਹੈ, ਕਿਉਂਕਿ ਹਲਦੀ ਰੋਗ ਨੂੰ ਉਹੀ ਰੋਕਦੀ ਹੈ। ਜਦੋਂ 5% ਝੋਨਾ ਨਿਸਰਦਾ ਹੈਗਾ, 5% ਝੋਨੇ ਨਿਸਰਨ 'ਤੇ ਆਪਾਂ ਇਹਦੇ 'ਤੇ ਵਧੀਆ ਫੰਗੀਸਾਈਡ ਕਰੀਏ, ਕਿਉਂਕਿ ਜਦੋਂ ਝੋਨਾ ਪਾਈਪ 'ਚੋਂ ਬਾਹਰ ਨਿਕਲਦਾ, ਕੁਛ ਤਾਂ ਤੇ ਕਈ ਵਾਰੀ ਹਵਾ ਆ ਜਾਂਦੀ ਹੈ, ਹਨੇਰੀ ਆ ਜਾਂਦੀ ਹੈ, ਦਾਣੇ ਦੇ ਉੱਪਰ ਕੱਟ ਲੱਗ ਜਾਂਦਾ ਹੈਗਾ। ਜਦੋਂ ਝੋਨਾ ਨਿਕਲਦਾ ਹੈਗਾ, ਉਸ ਕੱਟ ਲੱਗਣ ਦੇ ਕਾਰਨ ਉੱਥੇ ਫੰਗਸ ਪੈਦਾ ਹੋ ਜਾਂਦੀ ਹੈ ਅਤੇ ਡੋਡੀ ਬਣਨੀ ਸਟਾਰਟ ਹੋ ਜਾਂਦੀ ਹੈ। ਪਰ ਜੇਕਰ ਮੰਨ ਕੇ ਚਲੋ ਮੌਸਮ ਵੀ ਸਹੀ ਹੈ, ਪਰ ਫਿਰ ਵੀ ਆਪਾਂ ਨੂੰ ਜੇ ਆਪਾਂ ਫੰਗੀਸਾਈਡ ਕਰਦੇ ਹਾਂ ਤਾਂ ਹਲਦੀ ਰੋਗ ਦੀ ਉਸੇ ਟਾਈਮ ਹੀ ਉਹ ਰੁਕ ਜਾਂਦਾ ਹੈ। ਉਸੇ ਟਾਈਮ ਹੀ ਜੇ ਕੋਈ ਮਾੜਾ ਮੋਟਾ ਬਣਦਾ ਹੈ ਤਾਂ ਉਹ ਰੁਕ ਜਾਂਦਾ ਹੈ। ਪਰ ਜੇਕਰ ਕਿਸਾਨ ਭਰਾਵੋ ਹਲਦੀ ਰੋਗ ਪਏ ਤੋਂ ਆਪਾਂ ਕਹੀਏ ਵੀ ਰੁਕ ਜੂਗਾ, ਉਹਦਾ ਫਿਰ ਕੋਈ ਫਾਇਦਾ ਨਹੀਂ। ਉਹਦੇ ਨਾਲੋਂ ਬੈਸਟ ਇਹੀ ਹੈ ਵੀ ਜਦੋਂ 5% ਜੀਰੀ ਆਪਣੀ ਨਿਸਰਦੀ ਹੈ ਤਾਂ ਉਹਦੇ ਉੱਪਰ ਆਪਾਂ ਸਪਰੇਅ ਕਰੀਏ, ਚੰਗਾ ਫੰਗੀਸਾਈਡ ਕਰੀਏ ਪਰਮਲ ਦੇ ਉੱਪਰ, ਕਿਉਂਕਿ ਪਰਮਲ ਨੂੰ ਵੀ ਫੰਗੀਸਾਈਡ ਦੀ ਜ਼ਰੂਰਤ ਹੈ ਤਾਂ ਕਿ ਹਲਦੀ ਰੋਗ ਨਾ ਬਣੇ ਜਾਂ ਕੋਈ ਹੋਰ ਸਮੱਸਿਆ ਫੰਗਸ ਦੀ ਨਾ ਆਵੇ। ਸੋ ਇਹ ਬੇਨਤੀ ਹੈ, ਇਹ ਨਾ ਸਮਝਿਆ ਕਰੋ ਵੀ ਜੇ ਪਰਮਲ ਜੀਰੀ ਹੈ ਜਾਂ ਇਹ 26 ਹੈ, 131 ਹੈ ਜਾਂ ਪੂਸਾ 44 ਹੈ, ਕੋਈ ਵੀ ਹੈ, ਵੀ ਇਹਨੂੰ ਫੰਗੀਸਾਈਡ ਦੀ ਲੋੜ ਨਹੀਂ ਪੈਂਦੀ। ਫੰਗੀਸਾਈਡ ਦੀ ਲੋੜ ਪੈਂਦੀ ਹੈ, ਕਿਉਂਕਿ ਗਾਹਾਂ ਅੱਗੇ ਹਲਦੀ ਰੋਗ ਬਣਨਾ ਸਟਾਰਟ ਹੋ ਜਾਂਦਾ। ਜਿੱਥੇ ਜ਼ਿਆਦਾ ਯੂਰੀਆ, ਜ਼ਿਆਦਾ ਚੰਗੇ ਪਾਣੀ ਹੈ, ਉੱਥੇ ਇਹ ਸਮੱਸਿਆ ਆਉਂਦੀ ਹੈਗੀ। ਸੋ ਆਪਾਂ ਇਹੀ ਬੇਨਤੀ ਕਰਦੇ ਹਾਂ ਬਾਈ ਵੀ ਫੰਗੀਸਾਈਡ ਕਰ ਦਿਆ ਕਰੋ ਜਦੋਂ 5-7% ਨਿਸਰ ਗਈ। ਜ਼ਿਆਦਾ ਨਿਸਰੀ 'ਤੇ ਵੀ ਫੰਗੀਸਾਈਡ ਕਰਾਂਗੇ ਤਾਂ ਵੀ ਉਹ ਕੰਮ ਨਹੀਂ ਕਰਨਾ, ਹਲਦੀ ਰੋਗ ਨੇ ਬਣਨਾ ਹੀ ਹੈ। 5-7% ਜਦੋਂ ਪਾਈਪਾਂ 'ਚੋਂ ਜੀਰੀ ਬਾਹਰ ਆ ਜਾਂਦੀ ਹੈ, ਉਦੋਂ ਫੰਗੀਸਾਈਡ ਕਰ ਦਿਓ, ਬਹੁਤ ਵਧੀਆ ਰਿਜ਼ਲਟ ਮਿਲੂ ਤੁਹਾਡੇ। ਡੋਡੀ ਰੋਗ, ਹਲਦੀ ਰੋਗ ਆਉਂਦਾ ਹੀ ਨਹੀਂ ਗਾ। ਜੇ ਆ ਗਿਆ ਤਾਂ ਉਹਨੂੰ ਕੋਈ ਦਵਾਈ ਰੋਕ ਨਹੀਂ ਸਕਦੀ। ਆਹ ਕਾਪਰ ਵਗੈਰਾ ਆਪਾਂ ਕਰ ਦਿਆਂਗੇ, ਪਰ ਇਹ ਰੋਕਦਾ ਰੁਕਦਾ ਕੁਛ ਨਹੀਂ ਹੈਗਾ ਬਈ ਜਦੋਂ ਹਲਦੀ ਰੋਗ ਆ ਗਿਆ। ਸੋ ਇੰਨੀ ਕੁ ਬਾਈ ਬੇਨਤੀ ਹੈ ਆਪਣੀ, ਪ੍ਰਵਾਨ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਚੈਨਲ ਨੂੰ subscribe ਜ਼ਰੂਰ ਕਰ ਲਿਓ, ਫੋਲੋ ਜ਼ਰੂਰ ਕਰ ਲਿਓ। ਧੰਨਵਾਦ ਬਾਈ।